ਇਹ ਉਹੀ ਮੁੰਡਾ ਆ ਜਿਸ ਨੇ ਰਾਤੋਂ ਰਾਤ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੇ ਘੋੜੇ ਪੰਜਾਬ ਸ਼ਿੰਗਾਰ ਦੇ ਉੱਤੇ ਗਾਣਾ ਬਣਾਤਾ ਸੀ ਮਿੰਟਾਂ ਦੇ ਉੱਤੇ, ਅਤੇ ਉਹ ਗਾਣਾ ਬਾਬਾ ਜੀ ਕੋਲ ਪੁੱਜ ਗਿਆ ਅਤੇ ਇਸ ਨੂੰ ਲੱਡੂਆਂ ਦੇ ਨਾਲ ਤੋਲਣ ਦਾ ਐਲਾਨ ਕਰਤਾ ਬਾਬਾ ਗੁਰਵਿੰਦਰ ਸਿੰਘ ਖੇੜੀ ਹੋਰਾਂ ਨੇ।
ਵੀਰ ਨੇ ਜੀ ਨੇ ਗਾਣਾ ਲਿਖਿਆ, ਰਾਤੋਂ ਰਾਤ ਗਾਣਾ ਲਿਖਤਾ ਹੈ ਨਾ। ਸਰਪੰਚ, ਸਾਡੇ ਸ਼ੋਅ ਤੇ ਤੈਨੂੰ ਲੱਡੂਆਂ ਨਾਲ ਤੋਲਾਂਗੇ।
ਵਾਹ ਜੀ ਵਾਹ।
ਅਤੇ ਇਸ ਵੀਰ ਨੇ ਗਾਇਆ ਹੈ ਉਹ ਗਾਣਾ ਲਵ ਬਵਾਣੀ ਨਾਮ ਆ ਬਾਈ ਦਾ। ਬਾਕੀ ਇੱਕ ਵਾਰੀ ਤੁਸੀਂ ਗਾਣਾ ਸੁਣੋ ਵੀਰ ਦਾ।
ਪੂਰਾ ਏ ਪੰਜਾਬ ਹੱਕਾ ਬੱਕਾ ਹੋ ਗਿਆ, ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਕਿਹੜਾ ਕਪਲਾ ਏ ਹੋਇਆ ਉਹ ਤਾਂ ਜਾਣਦਾ ਏ ਦਾਤਾ, ਕਹਿੰਦੇ ਪਹਿਲੇ ਉਤੋਂ ਚੱਕ ਕੇ ਜੀ ਅੱਠਵੇਂ ਤੇ ਲਾਤਾ।
ਤਾਂ ਤੁਸੀਂ ਸੁਣ ਲਿਆ ਹੈ ਬਾਈ ਦਾ ਗਾਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਬਾ ਗੁਰਵਿੰਦਰ ਸਿੰਘ ਖੇੜੀ ਹੋਰਾਂ ਦੇ ਲਈ ਲਾਈਕ ਕਰਨਾ ਵੀ ਬਣਦਾ ਆ, ਜਿਹੜੇ ਆਪਣੇ ਪ੍ਰੋਗਰਾਮ ਦੇ ਵਿੱਚ ਇਸ ਸਿੰਗਰ ਵੀਰ ਨੂੰ ਲਵੀ ਬਵਾਣਾ ਨਾਮ ਆ, ਫੋਲੋ ਵੀ ਕਰ ਲਿਓ ਜਾ ਕੇ Instagram ਤੇ, ਲੱਡੂਆਂ ਨਾਲ ਤੋਲਣਗੇ।